ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਮੁੱਲ੍ਹਾਪੁਰ ਥਾਣੇ ਵਿੱਚ ਹੋਈ ਐਫ ਆਈ ਆਰ ਨੂੰ ਲੈ ਕੇ ਉਹਨਾਂ ਦੇ ਸਮਰਥਕਾਂ ਵੱਲੋਂ ਐਸ ਐਸ ਪੀ ਮੁਹਾਲੀ ਦੇ ਦਫ਼ਤਰ ਦਾ ਕਿਰਾਉ ਕੀਤਾ ਗਿਆ ਸਮਰਥਕਾਂ ਦੀ ਮੁੱਖ ਮੰਗ ਸੀ ਕਿ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਜਿਹੜੀ ਰਣਜੀਤ ਕੌਰ ਵੱਲੋਂ ਪਰਚਾ ਦਰਜ ਕਰਾਇਆ ਗਿਆ ਹੈ ਉਸ ਨੂੰ ਰੱਦ ਕੀਤਾ ਜਾਵੇ ਤੇ ਜਿਹੜਾ ਉਹਨਾਂ ਵੱਲੋਂ 1 ਮਹੀਨਾ ਪਹਿਲਾਂ ਰਣਜੀਤ ਕੌਰ ਦੇ ਖਿਲਾਫ ਥਾਣੇ ਵਿੱਚ ਦਰਖਾਸਤ ਦਿੱਤੀ ਗਈ ਸੀ कि ਉਸਨੇ 1 ਕਰੋੜ ਰੁਪਏ ਦੇ ਕਰੀਬ ਚਰਚ ਦੇ ਪੈਸੇ ਦਾ ਕਪੜਾ ਕੀਤਾ ਹੈ ਅਤੇ ਚਰਚ ਦੇ ਵਿੱਚੋਂ ਸਮਾਨ ਚੋਰੀ ਕਰਨ ਦਾ ਪਰਚਾ ਦਰਜ ਕੀਤਾ ਜਾਵੇ ਪੁਲਿਸ ਨੇ ਸਿੱਟ ਬਣਾ ਕੇ ਜਲਦੀ ਹੀ ਇਸ ਬਾਰੇ ਕਾਰਵਾਈ ਕਰਨ ਦਾ ਆਸ਼ਵਾਸਨ ਦੇਣ ਤੋਂ ਬਾਅਦ ਧਰਨਾ ਸਮਾਪਤ ਕੀਤਾ ਮਾਈਕ ਲੈ ਕੇ ਵਰਸ਼ਿਟ ਕਰੋ ਬੋਲੋ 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 ਫੈਸਲਾ ਜੀ ਦੇਖੋ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਜੋ ਅਸੀਂ 25 ਜੋ 25 ਫਰਵਰੀ 2025 ਨੂੰ ਜਿਹੜਾ ਅਸੀਂ ਜਿਹੜਾ ਜਿਹੜੇ ਰਣਜੀਤ ਕੌਰ ਉਹਦੇ ਸਾਥੀਆਂ ਨਾਲ ਜਿਹੜੀ ਚਰਚਾ ਚੋਰੀ ਕੀਤੀ ਸੀ ਉਹਦੇ ਸਬੰਧ ਵਿੱਚ ਅਸੀਂ ਇਹੀ ਮੰਗ ਪ੍ਰਸ਼ਾਸਨ ਅੱਗੇ ਕੀਤੀ ਵੀ ਉਹਨਾਂ ਤੇ ਤੁਰੰਤ ਜਿਹੜਾ ਪਰਚਾ ਦਰਜ ਕੀਤਾ ਜਾਵੇ ਕਿਉਂਕਿ ਇੱਕ ਮੰਥ ਹੋ ਗਿਆ ਆ ਲੇਕਿਨ ਉਲਟਾ ਉਹਨਾਂ ਨੇ ਹੀ ਸਾਡੇ ਤੇ ਇੱਕ ਝੂਠਾ ਪਰਚਾ ਜਿਹੜਾ ਦਰਜ ਕਰਾਇਆ ਉਹਦੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਆ ਵੀ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਕਿਉਂਕਿ ਪ੍ਰੋਫਿਟ ਜੀ ਦੀ ਆਲਰੇਡੀ ਜਿਹੜੀ ਆ ਏਅਰਪੋਰਟ ਦੇ ਵਿੱਚ ਜਿਹੜਾ ਆ 28 ਤਰੀਕ ਆ 28 ਤਰੀਕ ਤੋਂ ਪਹਿਲਾਂ ਇਹੋ ਜਿਹਿਆਂ ਇਦਾਂ ਦੀਆਂ ਮੰਨ ਘੜਤ ਕਹਾਣੀਆਂ ਬਣਾ ਕੇ ਇਹ ਮਤਲਬ ਜਿਹੜਾ ਇੱਕ ਉਹਨਾਂ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਲੇਕਿਨ ਅਸੀਂ ਇਹੀ ਪ੍ਰਸ਼ਾਸਨ ਨੂੰ ਕਿਹਾ ਆ ਪ੍ਰਸ਼ਾਸਨ ਨੇ ਵੀ ਸਾਨੂੰ ਭਰੋਸਾ ਦਿਵਾਇਆ ਆ ਵੀ ਅਸੀਂ ਜਿਹੜਾ ਵੀ ਇਸ ਇੱਕ ਕੇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਪਰ ਲੇਕਿਨ ਅਸੀਂ ਹੁਣ ਵੀ ਕਿਹਾ ਆ ਵੀ ਜਿਹੜਾ ਐਸ ਐਚਓ ਨੂੰ ਜਿਹੜਾ ਹੁਣੇ ਉਹਨਾਂ ਨੂੰ ਲੈਂਡ ਹਾਜ਼ਰ ਕੀਤਾ ਜਾਵੇ ਇਹ ਜਿਹੜੀ ਅਨਗੇਲੀ ਵਰਤੀ ਗਈ ਆ ਕਿਉਂਕਿ ਐਸਐਚਓ ਨੇ ਇਹ ਪਹਿਲਾ ਐਕਸ਼ਨ ਲਿਆ ਹੁੰਦਾ ਤੇ ਅੱਜ ਇਹ ਗੱਲ ਨਹੀਂ ਹੋਣੀ ਸੀ ਲੇਕਿਨ ਹੁਣ ਅਸੀਂ ਕਿਹਾ ਵੀ ਜਿਹੜਾ ਐਸਐਚਓ ਤੇ ਨਾ ਵੀ ਸ਼ਕਤੀ ਵਰਤੀ ਜਾਵੇ ਜਿਹੜਾ ਆਈਓ ਲੱਗਾ ਸੀ ਉਹਨੇ ਇੱਕ ਮੰਤੋਂ ਕੋਈ ਪਰਵਾਨਾ ਨਹੀਂ ਦਿੱਤਿਆ ਔਰ ਕੋਈ ਪਰਵਾਨਾ ਨਹੀਂ ਕੀਤਾ ਕੋਈ ਉਹਨਾਂ ਨੂੰ ਸੱਦਿਆ ਨਹੀਂ ਲੇਕਿਨ ਹੁਣ ਇੱਕ ਮੰਤੋਂ ਵੀ ਉਹ ਜਿਹੜਾ ਕੇਸ ਪੈਂਡਿੰਗ ਪਿਆ ਸੀ ਹੁਣ ਪ੍ਰਸ਼ਾਸਨ ਨੇ ਕਿਹਾ ਵੀ ਇਹ ਤੁਰੰਤ ਜਿਹੜਾ ਇਹ ਕਾਲੂ ਜਿਹੜਾ ਆ ਉਦੋਂ ਪ੍ਰੋਪਰ ਜਿਹੜੀ ਸਾਡੇ ਤੱਕ ਜਿਹੜੇ ਉੱਚ ਅਧਿਕਾਰੀ ਉਹਨਾਂ ਤੇ ਲਾਤਾ ਡੀਐਸਪੀ ਨੂੰ ਉਹ ਦਰਖਾਸਤ ਮਾਰਕ ਕਰ ਦਿੱਤੀ ਗਈ ਹੈ ਵੀ ਜਲਦੀ ਉਹਨਾਂ ਉੱਤੇ ਪਰਚਾ ਦਰਜ ਹੋ ਜਾਏਗਾ ਜੋ ਵੀ ਇਹਨਾਂ ਦੇ ਤੁਹਾਡੇ ਵੱਲੋਂ ਇਲਜ਼ਾਮ ਲਗਾਏ ਸੀ ਵੀ ਇਹਨਾਂ ਨੇ ਚੋਰੀ ਵੀ ਕਰ ਲਈ ਔਰ ਪੈਸਾ ਵੀ ਇਹਨਾਂ ਨੇ ਓਪਰ ਸਮਾਨ ਵੀ ਚੋਰੀ ਕੀਤਾ ਹਾਂਜੀ ਹਾਂਜੀ ਤੇ ਉਹਦੇ ਸਬੰਧ ਦੇ ਵਿੱਚ ਕੀ ਬਣਿਆ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਕਹਿ ਪ੍ਰਸ਼ਾਸਨ ਨੂੰ ਵੀ ਜਿਹੜਾ ਇਹਨਾਂ ਵਿਅਕਤੀਆਂ ਨੇ ਕਰੀਬਨ 1 ਕਰੋੜ ਦੇ ਲਗਭਗ ਜਿਹੜਾ ਆ ਜੋ ਸੁਣਨ ਦੇ ਵਿੱਚ ਆਇਆ ਆ ਜੋ ਦੱਸਿਆ ਗਿਆ ਜਿੱਦਾਂ ਸਾਡੇ ਜਿਹੜੇ ਚਰਚ ਦੇ ਜਿਹੜੇ ਸ਼ਰਧਾਲੂ ਆ ਦਾਨ ਚੰਦਾ ਦੰਦੇ ਸੀ ਵੀ ਉਹਨਾਂ ਨੇ 1 ਕਰੋੜ ਦਾ ਜਿਹੜਾ ਆ ਉੱਥੇ ਜਿਹੜੀ ਚੋਰੀ ਕੀਤੀ ਠੱਗੀ ਕੀਤੀ ਔਰ ਉਹ ਜਿਹੜੀ ਆ ਅਸੀਂ ਉਹ ਸਾਰੇ ਜਿਹੜੇ ਸਬੂਤ ਜਿਹੜੇ ਆ ਉਹ ਪ੍ਰਸ਼ਾਸਨ ਨੂੰ ਅਸੀਂ ਦੇ ਦਿੱਤੇ ਗਏ ਆ ਔਰ ਪ੍ਰਸ਼ਾਸਨ ਨੇ ਹੁਣ ਸਾਨੂੰ ਇਹ ਗੱਲ ਕਿਹਾ ਵੀ ਇਹ ਜਿਹੜਾ ਹੁਣੇ ਝੂਠੀ ਤੁਸੀਂ ਇਹ ਦੇਖੋ ਜਿਹੜੇ ਇਹ ਜਿਹੜਾ ਫਰਵਰੀ ਤੋਂ ਚੱਲਦਾ ਆ 14 ਫਰਵਰੀ ਦੇ ਲੈ ਕੇ 20 ਫਰਵਰੀ ਤੱਕ ਇਹ ਕਿ ਇਹਨਾਂ ਨੇ ਪਹਿਲਾਂ ਹੀ ਪ੍ਰੀ ਪਲਾਨਿੰਗ ਕੀਤੀ ਹੋਈ ਸੀ ਵੀ ਪ੍ਰੋਫਿਟ ਜੀ ਦੇ ਕੇਸ ਉੱਤੇ ਬੁੜਾ ਪ੍ਰਭਾਵ ਪਾਉਣ ਦੇ ਲਈ ਬੁੜਾ ਅਸਰ ਪਾਉਣ ਦੇ ਲਈ ਹੀ ਇਹ ਸਾਰੀਆਂ ਪਲਾਨਿੰਗਾਂ ਖੜੀਆਂ ਜਾ ਰਹੀਆਂ ਸੀ ਲੇਕਿਨ ਜੇ ਉਹ ਤਾਂ ਸੋਸ਼ਲ ਮੀਡੀਆ 'ਨ ਪਰਚਾ ਦਰਜ ਕਰਾ ਦਿੱਤਾ ਗਿਆ ਪ੍ਰੋਫਾਈਲ ਜੀ ਨੂੰ ਅਰੈਸਟ ਪੈ ਜਾਗੀ ਐਦਾਂ ਨਹੀਂ ਪਰਚੇ ਦਰਜ ਹੋ ਜਾਂਦੇ ਆ ਲੇਕਿਨ ਅਰੈਸਟ ਨਹੀਂ ਪੈਂਦੀ ਤਾਂ ਅਰੈਸਟ ਲਈ ਉਹਦੇ ਲਈ ਪਹਿਲਾਂ ਉਹਦੀ ਜਾਂਚ ਹੁੰਦੀ ਆ ਕਈ ਲੋਕ ਐਦਾਂ ਕੇ ਸੋਸ਼ਲ ਮੀਡੀਆ ਤੇ ਪਰਚਾ ਦਰਜ ਹੋ ਗਿਆ ਪ੍ਰੋਫਾਈਲ ਜੀ ਤੇ ਜਿਹੜਾ ਉਹਨਾਂ ਨੂੰ ਅਰੈਸਟ ਪੈ ਜਾਗੀ ਉਹਦੇ ਲਈ ਜਿਹੜਾ ਪ੍ਰਸ਼ਾਸਨ ਨੂੰ ਤਿੰਨ ਜਿਹੜੇ ਪਰਵਾਨੇ ਵੀ ਕਰ ਲੈਣੇ ਪੈਣੇ ਆ ਉਹ ਹੁਣ ਪ੍ਰਸ਼ਾਸਨ ਸਾਨੂੰ ਉਹਨਾਂ ਨੇ ਐਸਆਈਟੀ ਵੀ ਬਿਠਾ ਦਿੱਤੀ ਗਈ ਆ ਵੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਵੀ ਕੀਤੀ ਜਾਏਗੀ ਅਸੀਂ ਤਾਂ ਕਹਾਂ ਵੀ ਸਾਨੂੰ ਵੀ ਭਾਵੇਂ ਪਰਵਾਨੇ ਤੁਸੀਂ ਉਹਨਾਂ ਨੂੰ ਪਰਵਾਨੇ ਤਾਂ ਇਕੱਲੇ ਨਹੀਂ ਅਸੀਂ ਤਾਂ ਪਰਵਾਨੇ ਤੁਸੀਂ ਪਹਿਲਾਂ ਹੀ ਦੋ ਅਸੀਂ ਪਹਿਲੇ ਪਰਵਾਨੇ ਤੇ ਅਸੀਂ ਤੁਹਾਨੂੰ ਸਾਰੀ ਆਪਣੀ ਜਿਹੜੀ ਜਿਹੜੀ ਜੋ ਵੀ ਸਾਡੇ ਨਾਲ ਘਟਨਾ ਘਟੀ ਆ ਜੋ ਵੀ ਸਾਡੇ ਨਾਲ ਠੱਗੀ ਹੋਈ ਆ ਸਾਨੂੰ ਤਿੰਨ ਪਰਵਾਨੇ ਦੇਣ ਦੀ ਲੋੜ ਨਹੀਂ ਅਸੀਂ ਤਾਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀਆਂ ਸਬੂਤਾਂ ਸਮੇਤ ਜਿਹੜੀਆਂ ਉਹ ਚੀਜ਼ਾਂ ਪੇਸ਼ ਕਰ ਦਵਾਂਗੇ ਤੁਹਾਡੇ ਅੱਗੇ ਲੇਕਿਨ ਹੁਣ ਪ੍ਰਸ਼ਾਸਨ ਨੂੰ ਅਸੀਂ ਸਾਰੇ ਸਬੂਤ ਵੀ ਦਿਖਾਏ ਆ ਪ੍ਰਸ਼ਾਸਨ ਕਹਿੰਦਾ ਵੀ ਵੀ ਸਾਨੂੰ 24 ਘੰਟੇ ਦਾ ਸਮ ਔਰ ਇਸ ਚੁਣौती ਕੋ ਨੂੰ ਨਹੀਂ ਕਾਰਵਾਈ ਕਰਾਂਗੇ ਪ੍ਰਦਰਸ਼ਨ ਕੀਤਾ ਸੀ ਉਸ ਤੋਂ ਬਾਅਦ ਕੀ ਆਸ਼ਵਾਸਨ ਕੀ ਦਿੱਤਾ ਗਿਆ ਉਹਨਾਂ ਨੂੰ ਅੱਗੇ ਕੀ ਕਾਰਵਾਈ ਰਹੇਗੀ ਤੁਹਾਡੇ ਵੱਲ ਦੇ ਜਿਹੜਾ ਜਿਹੜਾ ਇੱਥੇ ਇਹਨਾਂ ਦੇ ਕਮੇਟੀ ਦੇ ਨਾਲ ਸਾਡੀ ਮੀਟਿੰਗ ਹੋਈ ਸੀ ਉਹਨਾਂ ਨੂੰ ਅਸੀਂ ਸਮਝਾ ਸੀਗਾ ਕਿ ਹਾਂ ਵੀ ਪੀਸਫੁੱਲ ਆਪਣਾ ਜਿਹੜਾ ਰੱਖਿਆ ਉਹਨਾਂ ਨੇ ਵੀ ਜਦੋਂ ਸਾਡੀ ਗੱਲ ਮੰਨ ਕੇ ਪੀਸਫੁੱਲ ਪ੍ਰੋਟੈਸਟ ਰੱਖਿਆ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਵੀ ਹਾਂ ਵੀ ਠੀਕ ਹੈ ਜਿਹੜੀ ਉਹਨਾਂ ਦੀ ਕੰਪਲੇਂਟ ਸੀ ਉਹਨਾਂ ਨੇ ਦਿੱਤੀ ਆਪਣੀਆਂ ਜਿਹੜੀਆਂ ਰਿਪਰੈਜ਼ੈਂਟੇਸ਼ਨਸ ਦਿੱਤੀਆਂ ਉਹਦੇ ਜੇ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ ਸਿਟ ਇੱਕ ਸਿਟ ਕੌਂਸਟੀਟਿਊਟ ਕੀਤੀ ਜਾਊਗੀ ਜਿਹੜੀ ਤੇ ਜਿਹੜੇ ਵੀ ਇਹਨਾਂ ਦੀ ਬਾਕੀ ਵੀ ਕੋਈ ਹੋਰ ਵੀ ਕੋਈ ਕੰਪਲੀਟ ਅਗੇ ਆ ਉਹਨੂੰ ਜਲਦੀ ਤੋਂ ਜਲਦੀ ਤਾਂਕੇ ਉਹਨਾਂ ਦੇ ਮੈਰਿਟਸ ਤੇ ਉਹਨਾਂ ਦਾ ਕੰਕਲੂਡ ਕੀਤਾ ਜਾਊਗਾ ਥੈਂਕ ਯੂ ਜਿਹੜਾ ਬਲਿੰਦਰ ਪਾਸਲੇ ਅਰੇਸਟ ਦਾ ਫਿਲਹਾਲ ਦੀ ਕੋਈ ਸਟੇਟ ਕਰ ਦਿੱਤੀ ਗਈ ਹੈ ਕੋਈ ਜੇ ਕੋਈ ਕਮੈਂਟ ਨਹੀਂ ਹੈਗਾ ਸੀ ਅਸੀਂ ਇੱਕ ਵਾਰੀ ਵੈਰੀਫਾਈ ਕਰਾਂਗੇ ਫਿਰ ਦੱਸਾਂਗੇ ਥੈਂਕ ਯੂ